ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਆਪਣੀ ਮਨਜੀ ਤੋਂ ਪੈਰ ਤਾਂ ਥੱਲੇ ਲਾਣੇ ਨੇ ਘਟੋ ਘਟ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰ ਲਿਆਦਾ ਸਵਾਲ ਉੱਠੇਗਾ ਜੀ ਇਹ ਬੁਰਸ਼ ਨਹੀਂ ਕੀਤਾ ਹਾਂ ਜੀ ਅਜੇ ਮੂੰਹ ਨਹੀਂ ਥੋਤਾ ਹਨ ਗੁਰੂ ਰਾਮਦਾਸ ਜੀ ਨੇ ਸਿੱਖ ਦੀ ਡੈਫੀਨੇਸ਼ਨ ਵਿੱਚ ਪਹਿਲਾਂ ਇਹ ਕਿਹਾ ਹੈ ਕਿ ਸਿੱਖ ਉੱਠਦਿਆਂ ਸਾਰ ਵੈ ਗੁਰੂ ਦਾ ਨਾਮ ਜਪੇ ਬਾਅਦ ਵਿੱਚ ਉਦਮ ਕਰਕੇ ਇਸ਼ਨਾਨ ਕਰੇ ਪਰ ਸਤਿਗੁਰ ਕਾ ਜੋ ਸਿੱਖ ਅਖਾਏ ਪਹਿਲਾ ਸਟੈਪ ਕੀ ਹੈ ਸੋ ਧਲਕੇ ਉੱਠ ਹਰ ਨਾਮ ਧਿਆਵੈ ਪਹਿਲਾਂ ਉੱਠ ਤਿਆਸਾਰ ਤੁਸੀਂ ਜੇ ਮੰਨ ਲੋ ਜਗਜੀਤ ਸਿੰਘ ਨੀ ਹੁੰਦਾ ਵਹਿਗੁਰੂ ਸ਼ਬਦ ਤਾਂ ਕਹਿ ਸਕਨੇ ਆ ਨਾ ਮੂਲ ਮੰਤਰ ਦਾ ਪਾਠ ਤਾਂ ਕਰ ਸਕਨੇ ਆ ਉਹ ਗੁਰਮੁਖੋ ਪੁਰਾਣੇ ਸਮੇਂ ਬੰਦੇ ਕਹਿੰਦੇ ਸਨ ਕਿ ਸਵੇਰੇ ਚੰਗਾ ਸ਼ਬਦ ਕੰਨਾ ਜਪੇ ਜਾਏ ਤੇ ਚੰਗਾ ਬੰਦਾ ਮੱਥੇ ਲੱਗ ਜਾਏ ਤੇ ਸਾਰਾ ਦਿਨ ਚੰਗਾ ਨਿਕਲਦਾ ਤੇ ਜਿਹਦੇ ਸਿੱਖ ਦੇ ਅੰਮ੍ਰਿਤ ਵੇਲੇ ਉੱਠ ਤਿਆਸਾਰ ਮੁਖ ਵਿੱਚ ਬਾਣੀ ਹੋਵੇ ਤੇ ਆਪਣੇ ਬੋਲ ਬਾਣੀ ਦਾ ਕੰਨਾਂ ਵੀ ਸੁਣਾਈ ਦੇਵੇ ਉਹਦਾ ਸਾਰਾ ਦਿਨ ਕਿੰਨਾ ਚੰਗਾ ਨਿਕਲੇ ਕਿਉਂਕਿ ਜਿੱਦੀ ਸ਼ੁਰੂਆਤ ਚੰਗੀ ਹੋਵੇਗੀ ਉਹ ਉਹ ਉਹਦਾ ਅੰਤ ਮਾੜਾ ਨਹੀਂ